ਮੈਨੂੰ ਅੱਜ ਮਾਣ ਹੈ, ਬੀਜੇਪੀ ਪਾਰਟੀ ਤੋਂ ਛੱਡ ਕੇ ਅੱਜ ਆਮ ਆਦਮੀ ਪਾਰਟੀ ਤੋਂ ਸਾਡੇ ਭਰਾ ਨੇ ਪਾਰਟੀ ਜੁਆਇਨ ਕੀਤੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੀ ਐਕਟੀਵਿਟੀ ਜਿੰਨੀ ਵੀ ਸੀ ਉਹ ਵੀਰ ਕਰਦੇ ਸੀ। ਔਰ ਪੰਕਜ ਜੀ, ਜਿਹੜੇ ਮੈਂ ਕਹਿ ਸਕਦਾ ਵੀ ਇਹ ਆਪਣੀ ਪਾਰਟੀ ਦੇ ਵਰਕਰ ਸੀ, ਐਮਸੀ ਦੀਆਂ ਇਲੈਕਸ਼ਨਾਂ ਲਾਗੇ ਆ ਕੇ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਹੋ ਗਈ ਤੇ ਕਿਤੇ ਹੋਰ ਪਾਰਟੀ 'ਚ ਚਲੇ ਗਏ। ਪਰ ਅੱਜ ਅਸੀਂ ਫਿਰ ਇਹਨਾਂ ਦਾ ਜੀ ਆਇਆਂ ਆਖਦੇ ਹਾਂ, ਕਿਉਂਕਿ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਸਾਰੀ ਟੀਮ ਦੇ ਨਾਲ, ਅਸੀਂ ਰਿਣੀ ਹਾਂ। ਉਸ ਤੋਂ ਬਾਅਦ ਸ਼ਿਵ ਸੈਨਾ ਦੇ ਸਾਡੇ ਆਗੂ ਸਹਿਬਾਨ ਆਪਣੀ ਸਾਰੀ ਟੀਮ ਦੇ ਨਾਲ ਰਮੇਸ਼ ਭਗਤ ਜੀ, ਉਹਨਾਂ ਨੇ ਵੀ ਅੱਜ ਆਪਣੇ ਆਮ ਆਦਮੀ ਪਾਰਟੀ ਸਾਡੀ ਜੁਆਇਨ ਕੀਤੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਰਡ ਨੰਬਰ ਸੱਠ ਦੇ ਵਿੱਚੋਂ ਕਈ ਨੌਜਵਾਨ ਆਗੂ, ਵਾਰਡ ਨੰਬਰ ਸੱਠ ਜਿਹੜਾ ਵੀ ਅੱਗੇ ਨਾਲੋਂ ਹੋਰ ਜਿਹੜਾ ਸਾਡਾ ਜਿਹੜਾ ਮਜ਼ਬੂਤੀ ਚ ਆ ਰਿਹਾ, ਸੰਨੀ ਸੰਨੀ ਜੀ ਹੋ ਗਏ, ਵਿਸ਼ਾਲ ਜੀ ਹੋ ਗਏ, ਸੰਨੀ ਗਲੋਤ, ਸਾਹਿਲ, ਵਿਕਾਸ, ਸੁਭਾਸ਼, ਵਿਸ਼ਾਲ ਜੀ, ਵਿਧੀ ਜੀ, ਪੰਕਜ ਮਹਿਤਾ ਜੀ, ਸਾਰੀ ਟੀਮ ਜਿਹੜੀ ਹੈ ਅੱਜ ਮੈਂ ਕਹਿ ਸਕਦਾ ਵੀ ਬਾਕੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਅੱਜ ਜੁਆਇਨ ਹੋਈ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਹੁਣ ਫਿਰ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ ਨੂੰ ਹੋਰ ਵੀ ਵੱਡੀਆਂ ਜਿਹੜੀਆਂ ਜੁਆਇਨਿੰਗਾਂ ਹੋਣਗੀਆਂ, ਕਿਉਂਕਿ ਵਿਰੋਧੀ ਥੋੜੇ ਬੁਖਲਾ ਜ਼ਰੂਰ ਗਏ ਨੇ, ਉਹ ਹੁਣ ਕੋਈ ਨਾ ਕੋਈ ਰਾਹ ਲੱਭਦੇ ਨੇ, ਕੋਈ ਨਾ ਕੋਈ ਬਹਾਨਾ ਲੱਭਦੇ ਨੇ, ਕਿਸੇ ਨਾ ਕਿਸੇ ਤਰੀਕੇ ਨੂੰ ਆਪਣੇ ਕੋਈ ਸਿੰਪਥੀ ਲੈਣ ਦੇ ਚੱਕਰ 'ਚ ਪਿਆ ਹੈ, ਕੋਈ ਕਿਸੇ ਨਾ ਕਿਸੇ ਬਹਾਨੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਿਛਾਂਹ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ ਇਲੈਕਸ਼ਨ ਲੜਦੀ ਹੈ। ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਪ੍ਰਸ਼ੰਸਾ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਹੈ। ਜੇ ਛੇ ਸੌ ਯੂਨਿਟ ਫ੍ਰੀ ਕੀਤੇ, ਉਹਨਾਂ ਦੇ ਵਿੱਚ ਕੋਈ ਵੀ ਪੱਖਪਾਤ ਨਹੀਂ ਰੱਖਿਆ ਗਿਆ। ਹਰ ਇੱਕ ਦੇ ਮੈਂ ਕਹਿ ਸਕਦਾ ਵੀ ਜਿਹਨੂੰ ਵੀ ਜਿਹੜੇ ਵੀ ਲੋੜਵੰਦ ਸੀ ਉਹਨਾਂ ਨੂੰ ਉਹਦੀ ਸਹੂਲਤ ਮਿਲੀ। ਕੋਈ ਵੀ ਜਿਹੜੀ ਆਮ ਆਦਮੀ ਪਾਰਟੀ ਦੀਆਂ ਸਹੂਲਤਾਂ ਨੇ, ਜੋ ਕੀਤੇ ਹੋਏ ਵਾਅਦੇ ਨੇ, ਜਿਹੜੇ ਆਸਤੇ ਆਸਤੇ ਸਾਰੇ ਪੂਰੇ ਕੀਤੇ ਜਾ ਰਹੇ ਨੇ। ਔਰ ਉਹਨਾਂ ਦੀਆਂ ਜਿਹੜੀਆਂ ਮੈਂ ਕਹਿ ਸਕਦਾ ਕੋਈ ਵੀ ਜਿਸ ਤਰ੍ਹਾਂ ਪੁਰਾਣੀਆਂ ਸਿਆਸਤਾਂ ਕੀ ਸੀ ਵੀ ਸਾਡੇ ਲੀਡਰ ਸਾਹਿਬਾਨਾਂ ਤੋਂ ਸਾਈਨ ਕਰਾ ਦਿਓ ਜੀ, ਫਿਰ ਇਹਨਾਂ ਨੂੰ ਅੱਗੋਂ ਉਹ ਫੈਸਿਲਿਟੀਆਂ ਮਿਲਣਗੀਆਂ, ਪਰ ਨਹੀਂ, ਇਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜੋ ਕਿਹਾ ਹੈ ਉਹ ਕਰਕੇ ਵਿਖਾਲਾਂਗੇ। ਸੋ ਮੈਂ mohinder bhagat ਜੀ ਹੋਣਾ ਦਾ, ਸਾਡੇ ਕੈਬਨਿਟ ਮਿਨਿਸਟਰ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਦੋ ਲਫ਼ਜ਼ ਜਿਹੜੇ ਨੇ ਆਪਣੇ ਤੁਹਾਡੇ ਰੂਬਰੂ ਕਰਨ ਜੀ। ਮਿਹਰਬਾਨੀ।
ਜੋ ਸਵੈ ਸੈਨਾ ਦੇ ਸ਼ਿਵ ਸੈਨਾ ਦੇ ਰਾਸ਼ਟਰੀ ਅਧਿਅਕਸ਼ ਹਨ, ਉਹਨਾਂ ਨੇ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਕੱਲ੍ਹ ਮੇਰੀ ਉਹਨਾਂ ਦੇ ਨਾਲ ਮੁਲਾਕਾਤ ਹੋਈ। ਅਸੀਂ ਵਾਅਦਾ ਕੀਤਾ ਹੈ ਕਿ ਵਾਰਡ ਨੰਬਰ ਬੱਤਰ ਤੇ ਮੇਰੀ ਡਿਊਟੀ ਲੱਗੀ ਹੈ, ਉੱਥੋਂ ਇੱਕ ਇੱਕ ਵੋਟ ਜੋ ਹੈ ਅਸੀਂ ਆਮ ਆਦਮੀ ਪਾਰਟੀ ਨੂੰ ਪਵਾਵਾਂਗੇ, ਤਾਂ ਕਿ ਜੋ ਹੈ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੂੰ ਜਨਤਾ ਬਹੁਤ ਪਿਆਰ ਕਰਦੀ ਹੈ, ਅੱਜ ਸਾਰੇ ਪੰਜਾਬ ਦੇ ਵਿੱਚ ਜਨਤਾ ਦੇ ਮਨ 'ਚ ਇੱਕੋ ਹੀ ਹੈ ਕਿ ਸਾਡਾ ਜੋ ਰਹਿਬਰ ਹੈ, ਸਾਡੇ ਜੋ ਮੁੱਖ ਮੰਤਰੀ ਹਨ, ਉਹ ਗਰੀਬਾਂ ਦੇ ਮਸੀਹਾ ਹਨ। ਅਗਰ ਦੇਖਿਆ ਜਾਏ, ਪਹਿਲੀਆਂ ਸਰਕਾਰਾਂ ਨੇ ਕਿਸੇ ਵੀ ਆਮ ਆਦਮੀ ਪਾਰਟੀ, ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਕਿਸੇ ਨੇ, ਮਜ਼ਦੂਰ ਲੋਕਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕੇਵਲ ਆਮ ਆਦਮੀ ਪਾਰਟੀ ਹੈ ਜੋ ਗਰੀਬਾਂ ਦੀ ਸੁਣਵਾਈ ਵੀ ਕਰ ਰਹੀ ਹੈ ਹਰ ਰੋਜ਼ ਗਰੀਬਾਂ ਲਈ ਜਿਹੜੇ, ਕਿਉਂਕਿ ਨੱਬੇ ਪਰਸੈਂਟ ਪੰਜਾਬ ਦੀ ਜਨਤਾ ਜੋ ਹੈ ਉਹ ਆਮ ਲੋਕੀ ਹਨ, ਗਰੀਬ ਲੋਕੀ ਹਨ, ਉਹਨਾਂ ਬਾਰੇ ਚਿੰਤਾ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਕਰ ਰਹੀ ਹੈ। ਮੈਨੂੰ ਇਸ ਗੱਲ ਦਾ ਫਖਰ ਹੈ, ਮੈਨੂੰ ਇਸ ਗੱਲ ਦਾ ਮਾਣ ਹੈ। ਸੋ ਆਏ ਹੋਏ ਨਵੇਂ ਸਾਥੀ ਜਿਨ੍ਹਾਂ ਜੋ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦਾ ਮੈਂ ਸਵਾਗਤ ਕਰਦਾ ਹਾਂ ਔਰ ਨਾਲ ਹੀ ਬੇਨਤੀ ਕਰਾਂਗਾ ਕਿ ਜੋ ਦਸ ਬਾਰਾਂ ਦਿਨ ਰਹਿ ਗਏ ਨੇ, ਅਸੀਂ ਦਿਨ ਰਾਤ ਮਿਹਨਤ ਕਰਕੇ, ਜਿਵੇਂ ਪਹਿਲੇ ਕਿਹਾ ਗਿਆ ਕਲਸੀ ਸਾਹਿਬ ਨੇ ਕਿ ਵੈਸੇ ਤੇ ਇਹ ਸਿਰਫ ਹਵਾ 'ਚ ਹੀ ਹੈਗੇ ਨੇ ਬਾਕੀਆਂ ਪਾਰਟੀ, ਕਿਤੇ ਗਰਾਸ ਰੂਟ ਤੇ ਰੂਟ ਥੱਲੇ ਗਰਾਊਂਡ ਦੇ ਉੱਪਰ ਉਹਨਾਂ ਪਾਰਟੀ ਦਾ ਕੋਈ ਵਜੂਦ ਨਹੀਂ ਰਿਹਾ। ਕੇਵਲ ਤਾਂ ਕੇਵਲ ਆਮ ਆਦਮੀ ਪਾਰਟੀ, ਸਾਡੇ ਵਰਕਰ ਘਰ ਘਰ ਜਾ ਕੇ ਜੋ ਹੈ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ। ਔਰ ਮੈਨੂੰ ਪੂਰਾ ਯਕੀਨ ਹੈ, ਜਿਵੇਂ ਸਾਰੇ ਹੀ ਪੰਜਾਬ ਦੇ ਵਰਕਰਾਂ ਨੇ ਮੇਰੇ ਇਲੈਕਸ਼ਨ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ ਸੈਂਤੀ ਹਜ਼ਾਰ ਵੋਟ ਦੀ, ਔਰ ਮੈਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ ਜੋ ਲੁਧਿਆਣਾ ਵੈਸਟ ਹੈ, ਇਹ ਮੇਰਾ ਵੀ ਰਿਕਾਰਡ ਤੋੜੇਗਾ। ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਸਾਡੇ ਸੰਜੀਵ ਅਰੋੜਾ ਜਿੱਤਣਗੇ, ਇਹਦਾ ਮੇਰਾ ਪੂਰਾ ਯਕੀਨ ਹੈ। ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
mohinder bhagat ਜੀ ਜਦ ਦੀ ਇੱਥੇ ਡਿਊਟੀ ਲੱਗੀ ਹੈ, ਮੈਂ ਹੈਰਾਨ ਹੁੰਦਾ, ਭਗਤ ਜੀ ਨੂੰ ਪੁੱਛਦਾ ਵੀ ਹੁੰਦਾ ਕਿ ਕਿਵੇਂ ਤੁਸੀਂ ਇੰਨੇ ਲੋਕਾਂ ਨੂੰ ਮਿਲਦੇ ਹੋ ਤੇ ਮੋਟੀਵੇਟ ਕਰਦੇ ਹੋ, ਕਿਉਂਕਿ ਇਹਨਾਂ ਦੇ ਚੌਵੀ ਚੋਂ ਅਠਾਰਾਂ ਘੰਟੇ ਕੰਮ ਕਰਦੇ ਪਏ ਨੇ ਇੱਥੇ। ਇਸ ਲਈ ਮੈਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ। ਤੇ ਦੂਜੇ ਪਾਸੇ ਜਿਹੜਾ ਹੰਕਾਰੀ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਪਰਵਾਹ ਨਹੀਂ ਕਰਦਾ, ਜਿਹੜਾ ਕਿ ਕਾਂਗਰਸ ਦਾ ਲੀਡਰ ਵੀ ਹੈ ਤੇ ਇੱਥੋਂ ਕੈਂਡੀਡੇਟ ਵੀ ਹੈ, ਉਹਨਾਂ ਨੇ ਨਾਰਮਲ ਬੰਦਿਆਂ ਨੂੰ ਕੀ ਪੁੱਛਣਾ ਜਿਹੜਾ ਆਪਣੇ ਪ੍ਰਧਾਨ ਨੂੰ ਨਹੀਂ ਪੁੱਛਦਾ ਪਿਆ। ਉਹ ਕਹਿੰਦਾ ਜੀ ਮੇਰੇ ਅੰਦਰ ਹੰਕਾਰ ਖਤਮ ਹੋ ਗਿਆ, ਜਦ ਦੀ ਆਮ ਆਦਮੀ ਪਾਰਟੀ ਇੱਥੇ ਵੋਟਾਂ ਮੰਗ ਰਹੀ ਹੈ, ਮੈਨੂੰ ਵੀ ਗਲੀ ਗਲੀ ਜਾਣਾ ਪਏਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇੱਕੋ ਗੱਲ ਕਹੀ ਹੈ ਕਿ ਹਰ ਗਲੀ 'ਚ ਆਪਣਾ ਮੈਸੇਜ ਪਹੁੰਚਾਓ, ਆਮ ਆਦਮੀ ਪਾਰਟੀ ਨੇ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੂੰ ਪਹੁੰਚਾਓ। ਔਰ ਕਾਂਗਰਸ ਨੇ ਕੀ ਕੰਮ ਕੀਤੇ ਨੇ? ਉਹ ਤੇ ਜਦ ਪਾਵਰ 'ਚ ਹੁੰਦੇ ਨੇ ਤਦ ਨਹੀਂ ਕੰਮ ਕਰਦੇ, ਜਦ ਆਊਟ ਆਫ ਪਾਵਰ ਨੇ ਤੇ ਉਹਨਾਂ ਨੇ ਕੀ ਕੰਮ ਕਰਨੇ ਨੇ? ਉਹਦਾ ਵਰਕਿੰਗ ਪ੍ਰਧਾਨ, ਉਹਨਾਂ ਦਾ ਜਿਹੜੇ ਪ੍ਰਧਾਨ ਹੈਗੇ ਨੇ ਰਾਜਾ ਵੜਿੰਗ ਜੀ, ਉਹ ਕਰਦੇ ਨੇ ਪ੍ਰੈਸ ਕਾਨਫਰੰਸ ਵੀਹ ਮੀਟਰ ਦੀ ਦੂਰੀ ਦੇ ਉੱਤੇ। ਉਹ ਆਸ਼ੂ ਨਾਲ ਮਿਲ ਕੇ ਪ੍ਰੈਸ ਕਾਨਫਰੰਸ ਵੀ ਨਹੀਂ ਕਰਦੇ, ਪਰ ਆਸ਼ੂ ਜੀ ਇੱਕ ਜਗ੍ਹਾ ਕਰਦੇ ਨੇ ਤੇ ਦੂਜੇ ਵਾਰ ਦੂਜੇ ਜਗ੍ਹਾ।
ਸੁਖਜਿੰਦਰ ਰੰਧਾਵਾ ਜੀ ਦਾ ਇੰਟਰਵਿਊ ਆਇਆ, ਉਹ ਕਹਿੰਦੇ ਮੈਨੂੰ ਹੀ ਨਹੀਂ ਬੁਲਾਇਆ। ਜਿਹੜਾ ਬੰਦਾ ਆਪਣੇ ਮੈਂਬਰ ਪਾਰਲੀਮੈਂਟ ਤੇ ਪ੍ਰਧਾਨ ਨੂੰ ਨਹੀਂ ਬਣਾ ਰਿਹਾ, ਉਹ ਉਹੋ ਜਿਹੇ ਬੰਦਿਆਂ ਨੂੰ ਸੋਸ਼ਲ ਸੀਟਸ ਤੇ ਬੈਠਣ ਦਾ ਹੱਕ ਹੀ ਨਹੀਂ ਹੋਣਾ ਚਾਹੀਦਾ। ਔਰ ਮੈਂ ਤੁਹਾਡੇ ਚੈਨਲਾਂ ਥਰੂ ਬੇਨਤੀ ਕਰਦਾ ਲੁਧਿਆਣੇ ਦੇ ਲੋਕਾਂ ਨੂੰ ਕਿ ਜਿਹੜਾ ਬੰਦਾ ਆਪਣੇ ਪ੍ਰਧਾਨ ਨੂੰ ਨਹੀਂ ਪੁੱਛਦਾ, ਉਹਨੇ ਨਾਰਮਲ ਬੰਦਿਆਂ ਨੂੰ ਕੀ ਪੁੱਛਣਾ ਹੈ? ਇਸ ਕਰਕੇ ਇਹਦਾ ਜਿਹੜਾ ਹੰਕਾਰ ਹੈ, ਉਹਨੂੰ ਤੁਹਾਡੀ ਵੋਟਾਂ ਨੇ ਮਾਰ ਸਕਣਾ ਹੈ। ਔਰ ਤੁਸੀਂ ਜਿਹੜੇ ਵੀ ਕੰਮ ਜਿਹੜੇ ਹੋ ਰਹੇ ਨੇ ਤੇ ਜਿਹੜੇ ਹੋਰ ਕਰਾਣੇ ਨੇ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਿਟਮੈਂਟ ਹੈ। ਜਿਹੜੀ ਪਾਰਟੀ ਸਰਕਾਰ 'ਚ ਹੈਗੀ ਹੈ ਉਹ ਦਿਨ ਰਾਤ ਕੰਮ ਕਰ ਰਹੀ ਹੈ। ਮੇਰੀ ਤੁਹਾਨੂੰ ਬੇਨਤੀ ਹੈ ਕਿ ਉਸ ਪਾਰਟੀ ਨੂੰ ਵੋਟਾਂ ਪਾਓ। ਜਿਹੜੇ ਇਹ ਨਰਕੀ ਕੰਮ ਕਰਦੇ ਨੇ, ਕਦੀ ਆਪਣੇ ਆਪ ਨੂੰ ਸੰਮਨ ਭਿਜਵਾ ਦਿੰਦੇ ਆ ਕਿਉਂਕਿ ਅਫਸਰਾਂ ਨਾਲ ਮਿਲੇ ਹੋਏ ਨੇ ਔਰ ਇਹੋ ਜਿਹੇ ਕੰਮ ਕਰਦੇ ਨੇ। ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ, ਸਾਡਾ ਵੀਰ ਜਿਹੜਾ ਬੀਜੇਪੀ ਚੋਂ ਆਇਆ ਹੈ, ਉਹਨਾਂ ਨੂੰ ਤਾਂ ਇਹ ਕਿਹਾ ਜਾ ਰਿਹਾ ਕਿ ਵੀ ਕਾਂਗਰਸ ਨੂੰ ਵੋਟਾਂ ਪਾ ਦਿਓ, ਸੰਜੀਵ ਅਰੋੜਾ ਜੀ ਨੂੰ ਨਹੀਂ ਪਾਣੀ। ਇਹਨਾਂ ਦੇ ਕੈਬਨਿਟ ਮੰਤਰੀ ਦਿੱਲੀੋਂ ਆ ਕੇ ਸਿਰਸਾ ਜੀ ਇੱਥੇ ਕਹਿ ਰਹੇ ਭਾਈ ਸੰਜੀਵ ਅਰੋੜਾ ਜੀ ਨਹੀਂ ਜਿੱਤਣੇ ਚਾਹੀਦੇ, ਬੇਸ਼ੱਕ ਵੋਟਾਂ ਜਿਹਨੂੰ ਮਰਜ਼ੀ ਪਾ ਦਿਓ। ਔਰ ਜਾਖੜ ਜੀ ਅਗਲੇ ਦਿਨ ਕੀ ਕਹਿੰਦੇ ਨੇ ਕਾਊਂਟਰ ਕਰਨ, ਰਵਨੀਤ ਬਿੱਟੂ ਜੀ ਕਹਿੰਦੇ ਨੇ ਕਿ ਮੇਰਾ ਤਾਂ ਦੋਸਤ ਹੈ ਆਸ਼ੂ। ਇਸ ਕਰਕੇ ਮੇਰੀ ਬੇਨਤੀ ਹੈ ਲੁਧਿਆਣਾ ਦੇ ਲੋਕਾਂ ਨੂੰ ਕਿ ਲੁਧਿਆਣਾ ਵੈਸਟ ਨਾਮ ਇੱਕ ਅਹੰਕਾਰੀ, ਇੱਕ ਇਹੋ ਜਿਹਾ ਬੰਦਾ ਜਿਹੜਾ ਇਹਨਾਂ ਘਮੰਡੀ ਹੈ, ਉਹਨੂੰ ਆਇਨਾ ਦਿਖਾਉਣ ਦੀ ਲੋੜ ਹੈ ਤੇ ਤੁਹਾਡੀਆਂ ਵੋਟਾਂ ਹੀ ਉਹਨਾਂ ਨੂੰ ਆਇਨਾ ਦਿਖਾਉਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਸ਼ੈਰੀ ਜੀ ਨੂੰ ਕਹਾਂਗਾ ਕਿ ਕੰਪਲੀਟ ਕਰਨ।
ਸੋ ਤੁਸੀਂ ਇਹ ਦੇਖਿਆ ਹੋਊਗਾ, ਇਹਨਾਂ ਰਵਾਇਤੀ ਪਾਰਟੀਆਂ ਜਿਹੜੀ ਬੀਜੇਪੀ, ਅਕਾਲੀ ਦਲ, ਕਾਂਗਰਸ, ਇਹਨਾਂ ਦੇ ਚਿੱਠੇ ਜਿਹੜੇ ਨੇ, ਜੋ ਇਹਨਾਂ ਦੀਆਂ ਸਿਆਸਤਾਂ ਸੀ, ਉਹ ਲੋਕਾਂ ਦੇ ਵਿੱਚ ਜੱਗ ਜ਼ਾਹਿਰ ਹੋ ਗਈਆਂ ਨੇ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਲੋਕ ਅੱਜ ਇਹਨਾਂ ਦੀਆਂ ਸਿਆਸਤਾਂ ਨੂੰ ਸਮਝ ਚੁੱਕੇ ਨੇ, ਕਿਉਂਕਿ ਵੱਡੇ ਵੱਡੇ ਲੀਡਰ ਆ ਕੇ ਕਹਿੰਦੇ ਨੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ। ਕਾਰਨ ਕੀ ਹੈ? ਕਿਉਂਕਿ ਪਿਛਲੇ ਸਮੇਂ ਪਿਛੋਕੜ ਚੈੱਕ ਕਰ ਲਓ, ਬੀਜੇਪੀ ਤੇ ਕਾਂਗਰਸ, ਜੇ ਬੀਜੇਪੀ ਹਾਰ ਗਈ ਤੇ ਕੌਣ ਆ ਗਈ? ਕਾਂਗਰਸ ਆ ਗਈ। ਜੇ ਕਾਂਗਰਸ ਹਾਰ ਗਈ ਤੇ ਕੌਣ ਜਿੱਤ ਗਿਆ? ਕੌਣ ਆ ਗਿਆ ਫਿਰ? ਬੀਜੇਪੀ ਆ ਗਈ। ਸੋ ਇਹ ਸਿਆਸੀ ਪਾਰਟੀਆਂ ਜਿਹੜੀਆਂ ਸੀ, ਇਹਨਾਂ ਨੂੰ ਤੀਜੀ ਪਾਰਟੀ ਪਸੰਦ ਨਹੀਂ ਸੀ। ਅੱਜ ਵੀ ਉਸੇ ਕਦਮ ਤੇ ਚੱਲ ਰਹੀਆਂ ਨੇ ਵੀ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੂੰ ਨਾ ਵੋਟਾਂ ਪਾਇਓ, ਇਹ ਇਹਨਾਂ ਦਾ ਕਹਿਣਾ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਮੈਨੂੰ ਖੁਸ਼ੀ ਵੀ ਹੈ ਵੀ ਦਿਨ ਪ੍ਰਤੀ ਦਿਨ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਭਾਵ ਵੱਧਦਾ ਨਜ਼ਰ ਆ ਰਿਹਾ। ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਮੈਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਤੋਂ ਬੌਖਲਾਈਆਂ ਹੋਈਆਂ ਨੇ ਔਰ ਇਸ ਲੁਧਿਆਣਾ ਵੈਸਟ ਦੀ ਜਿਹੜੀ ਸੀਟ ਹੈ, ਬਹੁਤ ਵੱਡੀ ਲੀਡ ਨਾਲ ਲੋਕ ਸਾਨੂੰ ਜਿਤਾ ਕੇ ਫਤਵਾ ਦੇਣਗੇ ਔਰ ਸਾਨੂੰ ਵੀ ਖੁਸ਼ੀ ਹੋਊਗੀ। ਜਿੰਨੀ ਵੱਡੀ ਲੀਡ ਦੇਣਗੇ, ਓਨਾ ਕੰਮ ਕਰਨ ਦਾ ਜਿਹੜਾ ਸਾਡੇ ਸੰਜੀਵ ਅਰੋੜਾ ਜੀ ਨੂੰ ਹੋਰ ਵੱਧ ਚੜ੍ਹ ਕੇ ਮਜ਼ਾ ਆਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਗਰੁੱਪ Group ਹੋਰ ਆ, ਗਰੁੱਪ ਹੋਰ ਆ ਗਿਆ, ਆ ਗਿਆ।
Thank you.
ਕਰਾਓ।